ਹੁਣ ਕੈਨੇਡਾ ਦੇ ਵਿੱਚ ਵੀ ਪੰਜਾਬ ਵਾਂਗੂ ਮਾਹੌਲ ਖਰਾਬ ਹੋ ਰਿਹਾ ਹੈ। ਇਸ ਫੋਟੋ ਦੇ ਵਿੱਚ ਜਿਹੜਾ ਮੁੰਡਾ ਵਾ, ਇਹ ਮੁੰਡੇ ਦਾ ਨਾਮ ਸਿਮਰਨਜੀਤ ਸਿੰਘ ਆ ਤੇ ਇਸ ਮੁੰਡੇ ਦੀ ਲਾਸ਼ ਲੱਭੀ ਜੰਗਲਾਂ ਦੇ ਵਿੱਚੋਂ, ਤੇ ਇਸ ਮੁੰਡੇ ਦਾ ਪਰਿਵਾਰ ਇਲਜ਼ਾਮ ਇਹਦੇ ਦੋਸਤਾਂ ਤੇ ਲਾ ਰਿਹਾ ਵਾ ਕਿ ਦੋਸਤਾਂ ਨੇ ਪੈਸੇ ਖਾਤਰ ਸਾਡੇ ਮੁੰਡੇ ਦਾ ਕਤਲ ਕਰਤਾ, ਕਿਉਂਕਿ ਉਹ ਕਹਿੰਦੇ ਆ ਵੀ ਸਾਡੇ ਪੁੱਤ ਨੇ ਪੀਆਰ ਦੇ ਲਈ ਪੈਸੇ ਜੋੜੇ ਸੀ ਤੇ ਮੁੰਡੇ ਦੇ ਦੋਸਤਾਂ ਨੇ ਪੀਆਰ ਵਾਲੇ ਪੈਸੇ ਦੇ ਖਾਤਰ ਸਾਡੇ ਮੁੰਡੇ ਨੂੰ ਮਾਰਤਾ। ਬਾਕੀ ਕੀ ਸੱਚ ਆ ਤੇ ਕੀ ਝੂਠ ਆ, ਇਹ ਕੈਨੇਡਾ ਦੀ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰੂਗੀ ਉਦੋਂ ਪਤਾ ਲੱਗੂ। ਪੰਜਾਬ ਦੇ ਵਿੱਚ ਦਿਨੋਂ ਦਿਨ ਧਮਕੀਆਂ ਮਿਲਦੀਆਂ ਪਈਆਂ ਨੇ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਵੱਡੇ-ਵੱਡੇ ਦਫ਼ਤਰਾਂ ਨੂੰ ਤੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ। ਹੁਣ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਨੂੰ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ। ਸ਼੍ਰੀ ਮੁਕਤਸਰ ਸਾਹਿਬ ਤੇ ਗੁਰਦਾਸਪੁਰ ਦੇ ਡੀਸੀ ਦਫ਼ਤਰਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਆ ਤੇ ਇਹ ਧਮਕੀ ਈਮੇਲ ਭੇਜ ਕੇ ਦਿੱਤੀ ਗਈ ਆ, ਤੇ ਹੁਣ ਪੁਲਿਸ ਵੱਲੋਂ ਡੀਸੀ ਕੰਪਲੈਕਸ ਦੀ ਲਈ ਜਾ ਰਹੀ ਹੈ ਤਲਾਸ਼ੀ, ਤੇ ਇਹ ਧਮਕੀ ਦਿਨੋਂ ਦਿਨ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਆ ਰਹੀ ਆ। ਇਹਨਾਂ ਧਮਕੀਆਂ ਦੇ ਪਿੱਛੇ ਕੌਣ ਆ, ਇਹ ਜਦੋਂ ਪੁਲਿਸ ਕਾਰਵਾਈ ਕਰੂਗੀ ਉਸ ਤੋਂ ਬਾਅਦ ਹੀ ਪਤਾ ਲੱਗੂਗਾ।